ਕੀੜੇ ਪੈਣਗੇ, ਮਰੇਂਗੀ ਸੱਪ ਲੜ ਕੇ ਨੀ ਮਿੱਤਰਾਂ ਨੂੰ ਧੋਖਾ ਦੇਣੀ ਏ। ਦਿੱਲੀ ਦੀ ਤਾਂ ਪਹਿਲਾਂ ਨਹੀਂ ਪੰਜਾਬ ਦੇ ਨਾਲ ਬਣੀ, ਬਠਿੰਡੇ ਦੇ ਮੁੰਡੇ ਨੂੰ ਦਿੱਲੀ ਦੀ ਕੁੜੀ ਨਾਲ ਪਿਆਰ ਹੋਇਆ ਤੇ ਕੁੜੀ ਨੇ ਸੱਦ ਲਿਆ ਹੋਟਲ ਦੇ ਵਿੱਚ। ਅੱਜ ਦੋਸਤੋ ਸਾਰੀ ਗੱਲ ਦੱਸਦੇ, ਧੱਕਾ ਹੋ ਗਿਆ, ਧੱਕਾ ਹੋ ਗਿਆ ਸਿੱਧੀ। ਤੇਰੇ ਦਰਸ਼ਨ ਬੜੇ ਜ਼ਰੂਰ, ਇੱਕ ਦਿਨ ਨੀਂਦ ਨਾ ਆਉਣੀ ਨੀ, ਇੱਕ ਦਿਨ ਨੀਂਦ ਨਾ ਆਉਣੀ ਨੀ, ਮੈਨੂੰ ਦਰਸ਼ਨ ਤੇਰੇ ਨਹੀਂ ਹੋਏ ਤਾਂ ਕੀ ਗੱਲ ਹੋਈ ਆ? ਸਾਰੀ ਗੱਲ ਕੀ ਹੋਈ ਆ? ਸਾਰਾ ਮਸਲਾ ਕੀ ਹੋਇਆ ਬਾਈ ਜੀ, ਕੀ ਗੱਲ ਹੋ ਗਈ?
ਬਈ ਯਾਰ ਇੱਥੇ ਮੈਂ ਤਾਂ ਸਾਰਾ ਕੁਝ ਹੀ ਖਰਾਬ ਹੋ ਗਿਆ ਮੇਰਾ ਤਾਂ।
ਕੀ ਹੋ ਗਿਆ?
ਤੇ ਮੇਰੇ ਨਾਲ ਦਿੱਲੀ ਦੀ ਕੁੜੀ ਸੈੱਟ ਹੋਈ ਸੀਗੀ, ਠੀਕ ਆ। ਮੇਰੇ ਨਾਲ ਫੋਨ ਤੇ ਬੜੀਆਂ ਪਿਆਰੀਆਂ ਪਿਆਰੀਆਂ ਗੱਲਾਂ ਕਰਦੀ। ਅੱਜ ਵੈਲੈਂਟਾਈਨ ਸੀ 14 ਤਰੀਕ ਆ, ਤੇ ਮੈਨੂੰ ਕਹਿੰਦੀ ਵੀ ਤੈਨੂੰ ਮੈਂ ਮਿਲਣਾ, ਮੈਂ ਹੋਟਲ 'ਚ ਰੂਮ ਬੁੱਕ ਕਰਾਤਾ ਤੇ ਤੂੰ ਆ ਜਾ ਇੱਥੇ, ਬੱਸ ਚੜ੍ਹ ਕੇ ਆ ਜਾ। ਮੈਂ ਕਿਹਾ ਮੇਰੇ ਕੋਲ ਪੈਸੇ ਹੈ ਨਹੀਂ। ਕਹਿੰਦੀ ਕੋਈ ਨਹੀਂ, ਕਿਸੇ ਤੋਂ ਫੜ ਤੜ ਕੇ ਲਿਆ ਤੇ ਮੈਂ ਤੈਨੂੰ ਫੇਰ ਆਏ ਨੂੰ ਨਾਲ ਤਾਂ ਤੈਨੂੰ ਇੱਧਰਲਾ ਜਾਣ ਦਾ ਕਿਰਾਇਆ ਦੇ ਦੂੰਗੀ, ਨਾਲ ਜਿਹਦੇ ਤੋਂ ਫੜੇ ਹੋਣਗੇ ਮੈਂ ਉਹਦੇ ਵੀ ਦੇ ਦੂੰਗੀ। ਹੁਣ ਮੈਂ ਇੱਥੇ ਆ ਕੇ ਖੜਾ, ਬੁੱਕ ਜਿਹੜਾ ਹੋਟਲ ਦੱਸੇ ਮੈਂ ਉੱਥੇ ਵੀ ਆ ਗਿਆ। ਹੁਣ ਨਾ ਤਾਂ ਫੋਨ ਚੱਕਦੀ ਹੈ ਤੇ ਨਾ ਆਉਂਦੀ ਹੈ।
ਅੱਛਾ, ਕੁੜੀ ਨੇ ਤੈਨੂੰ ਸੱਦਿਆ ਸੀਗਾ ਇੱਥੇ?
ਹਾਂ, ਉਹਨੇ ਸੱਦਿਆ ਸੀ।
ਕਿਹੜਾ ਹੋਟਲ ਸੀਗਾ?
ਆਹ ਹੋਟਲ ਆ।
ਆਹ ਹੋਟਲ ਕੋਲ ਖੜਾ ਤੂੰ ਇੱਥੇ ਕਾਹਤੋਂ ਖੜਾ ਹੁਣ?
ਹਾਂ, ਇੱਥੇ ਹੁਣ ਮੈਂ ਉਹਨੂੰ ਉਡੀਕੀ ਜਾਂਦਾ ਯਾਰ, ਮੈਂ ਨਾ ਫੋਨ ਚੱਕਦੀ ਆ ਨਾ।
ਕਿੰਨਾ ਟਾਈਮ ਹੋ ਗਿਆ ਖੜੇ ਨੂੰ?
ਮੈਨੂੰ ਘੱਟੋ ਘੱਟ ਬਈ ਹੋ ਗਏ 3-4 ਘੰਟੇ।
ਫੋਨ ਲਾਇਆ ਉਹਨੂੰ?
ਉਹਨੂੰ ਲਾ ਚੱਕਦੀ ਨਹੀਂ।
ਚੱਕਦੀ ਨਹੀਂ?
ਨਾ।
ਕੀ ਕੋਈ WhatsApp ਤੇ ਵੀਡੀਓ ਕਾਲ ਲਾਈ ਹੋਵੇ, ਕਾਲ ਲਾਈ ਹੋਵੇ ਕੋਈ?
ਕੋਈ ਕੁਛ ਵੀ ਨਹੀਂ ਬਈ ਯਾਰ, ਕੋਈ ਕਿਸੇ ਵੱਲੋਂ WhatsApp ਤੇ ਮੈਸੇਜ ਕਰਤੇ, ਠੀਕਰੀਆਂ ਵੱਜੀ ਜਾਂਦੀਆਂ, ਰਿਪਲਾਈ ਨਹੀਂ ਕੋਈ ਆ ਰਿਹਾ।
ਕੀ ਕਹਿ ਕੀ ਰਹੀ ਹੈ ਹੁਣ? ਕੁਝ ਮੈਸੇਜ ਆਇਆ ਉੱਧਰੋਂ?
ਉਹ ਜੇ ਬਈ ਦੱਸੂ ਤਾਂ ਕੋਈ ਫੇਰ ਆ, ਮੈਨੂੰ ਪਤਾ ਤਾਂ ਲੱਗੇ। ਮੇਰੇ ਕੋਲ ਤਾਂ ਹੁਣ ਜਾਣ ਦੇ ਪੈਸੇ ਵੀ ਹੈ ਨਹੀਂ।
ਅੱਛਾ, ਤੇਰਾ ਪਿੰਡ ਕਿਹੜਾ?
ਮੇਰਾ ਬਠਿੰਡਾ ਜ਼ਿਲ੍ਹਾ ਹੈ ਬਈ।
ਬਠਿੰਡੇ ਜ਼ਿਲ੍ਹੇ ਤੋਂ ਦਿੱਲੀ ਦੀ ਕੁੜੀ ਨਾਲ ਪਿਆਰ ਹੋਇਆ ਹੈ?
ਹਾਂ, ਇੰਸਟਾਗ੍ਰਾਮ ਤੇ।
ਕਾਹਤੇ ਹੋਇਆ? ਇੰਸਟਾਗ੍ਰਾਮ ਤੇ ਹੋਇਆ?
ਹਾਂ,
ਤੁਸੀਂ ਦੇਖ ਲਓ ਦੋਸਤੋ, ਇੰਸਟਾਗ੍ਰਾਮ ਤੇ ਪਿਆਰ ਹੋਇਆ ਇਹ ਬਠਿੰਡੇ ਦਾ, ਤੇ ਕੁੜੀ ਕਿੱਥੋਂ ਦੀ ਆ? ਦਿੱਲੀ ਦੀ। ਦਿੱਲੀ ਦੀ ਕੁੜੀ ਤੇ ਬਠਿੰਡੇ ਦਾ ਮੁੰਡਾ, ਬਠਿੰਡੇ ਦਾ ਮੁੰਡਾ ਦਿੱਲੀ ਦਾ। ਕੀ ਯਾਰ ਮੇਲ ਹੈਗਾ ਇੰਨਾ ਦੂਰ? ਮੇਲ ਹੈਗਾ ਕੁਛ? ਤੁਸੀਂ ਆਪ ਦੱਸੋ, ਇਹ ਮੇਲ ਹੈਗਾ ਇਹਨਾਂ ਦਾ? ਇਹਨੂੰ ਸੱਦਿਆ ਉਸ ਕੁੜੀ ਨੇ ਸਿਰਫ ਵੈਲੈਂਟਾਈਨ ਵਾਲੇ ਦੇ, ਕਿਹੜਾ ਦਿਨ ਹੈ ਨਾ?
ਵੈਲੈਂਟਾਈਨ।
ਹਾਂ, ਵੈਲੈਂਟਾਈਨ ਦੇ ਦਿਨ ਹੈਗਾ ਜਿਹੜਾ ਇਹ ਦਿਨ ਸੋਸ਼ਲ ਕੀ ਕਹਿੰਦੇ ਨਾ, ਸ਼ੋਸ਼ੇ ਹੁੰਦੇ ਆ ਇਹ ਆਸ਼ਕਾਂ ਦੇ। ਤੇ ਇਹਨੂੰ ਕੁੜੀ ਮੁੰਡੇ ਨੂੰ ਸੱਦਿਆ ਸੀਗਾ ਵੀ ਤੂੰ ਕਿਹੜਾ ਕਿਰਾਇਆ ਲਾ ਕੇ ਆਇਆ। ਇਹ ਕਿਰਾਇਆ ਲਾ ਕੇ ਪਹੁੰਚ ਗਿਆ। ਜਦੋਂ ਇਹ ਪਹੁੰਚਿਆ ਉੱਥੇ ਤੇ ਇਹ ਹੋਟਲ ਕੋਲ ਖੜਾ, ਜਿਹੜੇ ਆ ਹੋਟਲ ਕੋਲ ਖੜਾ, ਇੱਥੇ ਉਹ ਕੁੜੀ ਨੇ ਕਿਹਾ ਸੀ ਵੀ ਇੱਥੇ ਆ ਕੇ ਖੜ੍ਹ ਜੀ, ਇੱਥੇ ਆਊਂਗੀ ਮੈਂ। ਹੁਣ ਇਹ ਫੋਨ ਲਾਈ ਜਾਂਦਾ, WhatsApp ਤੇ ਮੈਸੇਜ ਕਰੀ ਜਾਂਦਾ, ਸਾਰਾ ਕੁਝ ਕਰੀ ਜਾਂਦਾ, ਪਰ ਉਹ ਕੁੜੀ ਹੁਣ ਇਹਨੂੰ ਵਾਰ ਜਵਾਬ ਨਹੀਂ ਦੇ ਰਹੀ। ਹੁਣ ਕੀ ਕਰੇਗਾ?
ਹੁਣ ਤਾਂ ਬਈ ਮੇਰੇ ਕੋਲ ਇੱਕ ਆਈ ਆ, ਜੇ ਕੋਈ ਰੱਬ ਦਾ ਬੰਦਾ ਮਿਲ ਜੇ, ਮੈਨੂੰ ਪੈਸੇ ਦੇ ਦੇ ਤੇ ਮੈਂ ਉਹਦੇ ਪਿੰਡ ਪਹੁੰਚ ਜਾ।
ਅੱਛਾ, ਪੈਸੇ ਹੈ ਨਹੀਂ ਤੇਰੇ ਕੋਲ?
ਨਾ, ਮੈਨੂੰ ਤਾਂ ਉਹਨੇ ਕਿਹਾ ਸੀ ਨਾ ਕਿਸੇ ਤੋਂ ਫੜ ਲਿਆ, ਇੱਧਰਲਾ ਕਿਰਾਇਆ ਲਾ ਕੇ ਆ ਜਾ, ਇੱਧਰੋਂ ਤੈਨੂੰ ਮੈਂ ਜਾਣ ਦੇ ਵੀ ਦੇ ਦੂੰਗੀ, ਜਿਹਦੇ ਤੋਂ ਫੜ ਕੇ ਲਿਆਏਂਗਾ ਉਹਦੇ ਵੀ ਤੈਨੂੰ ਦੇ ਦੂੰਗੀ।
ਹੁਣ ਕੀ ਕਰੇਗਾ?
ਹੁਣ ਕੀ ਕਰਨਾ ਯਾਰ, ਫਸ ਗਿਆ ਮੈਂ ਤਾਂ ਹੁਣ।
ਫਸ ਗਿਆ।
ਹੂੰ।
ਚੋਰੀਆਂ ਚੜ੍ਹ ਕੇ ਜਾ ਵੜਾ ਕਿਸੇ ਨਾਲ।
ਚੋਰੀਆਂ ਕਾਹਦਾ, ਹੁਣ ਫਿਰ ਫੋਨ ਹੀ ਦੇ ਕੇ ਜਾਊਂ ਕਿਸੇ ਨਾ ਕਿਸੇ ਨੂੰ ਕਹਿਣੇ ਇੱਥੇ।
ਹੈਂ?
ਫੋਨ ਹੀ ਦੇ ਕੇ ਜਾਊਂ।
ਕਿਹੜਾ ਫੋਨ ਆ ਤੇਰੇ ਕੋਲ?
ਮੇਰੇ ਕੋਲ ਸੈਮਸੰਗ ਦਾ।
ਤੇ ਜੇ ਫੋਨ ਦੇ ਕੇ ਜਾ ਵੜਿਆ ਤਾਂ ਕੱਲ ਨੂੰ ਤੈਨੂੰ ਫੋਨ ਫੇਰ ਲਾ ਲਿਆ ਉਹਨੇ ਫੇਰ।
ਯਾਰ ਬਈ ਹੁਣ ਇੱਕ ਵਾਰੀ ਧੋਖਾ ਹੋਇਆ, ਬਾਰ ਬਾਰ ਥੋੜ੍ਹਾ ਖਾਊਂਗਾ।
ਦੇਖੋ ਯਾਰ ਦੋਸਤੋ, ਕਹਿੰਦਾ ਮੇਰੇ ਕੋਲ ਕਿਰਾਏ ਵਾਸਤੇ ਪੈਸੇ ਵੀ ਹੈ ਨਹੀਂ, ਕਹਿੰਦਾ ਮੈਂ ਕਿਰਾਇਆ ਲਾ ਕੇ ਆਇਆ ਸੀਗਾ, ਬਠਿੰਡੇ ਤੋਂ ਮੈਂ ਚੜ੍ਹਿਆ ਪਹਿਲ, ਕਿਸੇ ਤੋਂ ਪੈਸੇ ਫੜ ਕੇ ਕਿਰਾਇਆ ਲਾ ਕੇ ਆਇਆ ਮੈਂ, ਠੀਕ ਹੈ। ਹੁਣ ਮੈਂ ਕਿਵੇਂ ਜਾਵਾਂ? ਕੋਈ ਭਲਾ ਬੰਦਾ ਮਿਲ ਜੇ, ਕਹਿੰਦਾ ਮੈਨੂੰ ਪੈਸੇ ਦੇ ਦੇ ਤਾਂ ਵਧੀਆ ਮੈਂ ਜਾ ਵੜਾਂ। ਅੱਛਾ, ਹੁਣ ਕਿਵੇਂ ਪਿਆਰ ਕਿਵੇਂ ਹੋਇਆ, ਗੱਲਬਾਤ ਕਿਵੇਂ ਹੋਈ, ਇਹ ਕਿਵੇਂ ਸਿਸਟਮ ਬਣਿਆ, ਇਹ ਆਈਡੀ ਕਿਵੇਂ ਚੱਲੀ, ਕਿਵੇਂ ਸਿਸਟਮ ਬਣਿਆ, ਸਾਰਾ ਕੁਝ ਦੱਸ।
ਯਾਰ ਮੇਰੇ ਨਾ ਮੈਨੂੰ ਸੀਗਾ ਥੋੜਾ ਬਹੁਤਾ ਮਾੜਾ ਮੋਟਾ ਐਕਟਿੰਗ ਦਾ ਸ਼ੌਂਕ ਆ ਨਾ, ਕੀੜਾ ਸੀਗਾ ਥੋੜਾ। ਉਹ ਮੇਰਾ ਯਾਰ ਦੋਸਤ ਮੈਨੂੰ ਕਹਿੰਦਾ ਨਾ ਤੂੰ ਐਂ ਕਰ, ਇੰਸਟਾਗ੍ਰਾਮ ਤੇ ਆਪਦਾ ਬਣਾ ਲਾ ਅਕਾਊਂਟ। ਮੈਂ ਕਿਹਾ ਯਾਰ ਮੈਨੂੰ ਤਾਂ ਬਣਾਉਣਾ ਨਹੀਂ ਆਉਂਦਾ। ਮੈਂ ਕਿਹਾ, ਕਹਿੰਦਾ ਮੈਂ ਬਣਾ ਦਿੰਦਾ। ਉਹਨੇ ਮੇਰਾ ਬਣਾ ਕੇ ਅਕਾਊਂਟ ਆ ਨਾ, ਚੱਲ ਮੈਂ 10 ਕੁ ਵੀਡੀਓ ਪਾਂਗਾ ਤੇ ਮੇਰੇ ਨਾਲ ਹੀ ਐਡ ਹੋ ਗਈ। ਇਹਨੇ ਮੈਨੂੰ ਰਿਕੁਐਸਟ ਭੇਜਤੀ, ਮੈਨੂੰ ਉਹਨੇ ਦੱਸਿਆ ਸੀ ਵੀ ਇੱਥੇ ਤੈਨੂੰ ਰਿਕੁਐਸਟ ਆਊਗੀ, ਇਹ ਤੋਂ ਐਕਸੈਪਟ ਕਰ ਲਈ ਹਨਾ। ਮੁੜ ਕੇ ਉਹਦੇ ਮੈਸੇਜ ਆਏ ਤੇ ਮੈਨੂੰ ਕਹਿੰਦੀ ਮੈਨੂੰ ਤੁਸੀਂ ਵਧੀਆ ਲੱਗਦੇ ਹੋ, ਤੁਹਾਡੀ ਐਕਟਿੰਗ ਬਹੁਤ ਸੋਹਣੀ ਹੁੰਦੀ ਹੈ, ਊਂ ਤੁਸੀਂ ਬਹੁਤ ਚੰਗੇ ਆ, ਤੁਹਾਡੀ ਆਵਾਜ਼ ਵਧੀਆ ਹੈ, ਵਾਹਵਾ ਕੁਛ ਪੰਪ ਮਾਰੇ ਮੈਨੂੰ। ਤੇ ਮੈਨੂੰ ਕਹਿੰਦੀ ਤੁਸੀਂ ਮੈਨੂੰ ਆਪਦਾ ਨੰਬਰ ਦਿਓ। ਚੱਲ ਮੈਂ ਦੇਤਾ। ਮੈਨੂੰ ਐ ਸੀ ਮੈਂ ਕਿਹਾ ਚੱਲ ਯਾਰ ਜੇ ਪਿਆਰ ਕਰਦੀ ਹੈ ਹਨਾ। ਮੇਰੇ ਨਾਲ ਮਹੀਨਾ ਸਵਾ ਮਹੀਨਾ ਬਹੁਤ ਪਿਆਰ ਪਿਆਰ ਦੀਆਂ ਗੱਲਾਂ ਕੀਤੀਆਂ ਤੇ ਮੈਨੂੰ ਵਿਸ਼ਵਾਸ ਹੋ ਗਿਆ। ਮੈਂ ਕਿਹਾ ਯਾਰ ਕੁੜੀ ਨੇ ਆਪਦੀ ਆਪ ਕੀਤਾ ਸਾਰਾ ਕੁਛ ਹਨਾ, ਤੇ ਵਧੀਆ ਗੱਲਾਂ ਬਾਤਾਂ ਕਰਦੀ ਹੈ, ਇੰਨਾ ਖਿਆਲ ਰੱਖਦੀ ਆ, ਤੇ ਮੈਂ ਪਿਆਰ 'ਚ ਵੜ ਗਿਆ। ਜਦੋਂ ਮੈਂ ਪਿਆਰ 'ਚ ਵੜ ਗਿਆ ਤੇ ਮੈਨੂੰ ਮੁੜ ਕੇ ਕਹਿੰਦੀ ਵੀ ਹੁਣ ਆਪਾਂ velentine ਦਾ ਦਿਨ ਆ ਤੇ ਵੀ ਆਪਾਂ ਮਿਲਣਾ। ਪਹਿਲਾਂ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਤੇਰੇ ਕੋਲ ਤਾਂ ਸਾਰਾ ਕੁਛ ਹੈਗਾ, ਪੈਸਾ ਧੇਲਾ ਹੈਗਾ, ਤੂੰ ਬਠਿੰਡੇ ਆ ਜਾ। ਕਹਿੰਦੀ ਨਹੀਂ ਵੀ ਤੁਸੀਂ ਇੱਥੇ ਆਓ, ਵੀ ਮੇਰਾ ਰੂਮ ਰਾਮ ਸਾਰਾ ਕੁਝ ਬੁੱਕ ਕਰਾਇਆ ਹੋਇਆ, ਵੀ ਮੈਂ ਇੱਕ ਅੱਧੀ ਰਾਤ ਦੇ ਲਈ ਬਾਹਰ ਆ ਸਕਦੀ ਹਾਂ ਹਨਾ ਜਾਂ ਦਿਨੇ, ਵੀ ਮੈਨੂੰ ਪੇਰੈਂਟਸ ਮੇਰੇ ਅਲਾਓ ਨਹੀਂ ਕਰਦੇ, ਤੇ ਮੈਂ ਤੇਰੀ ਮਾਰੀ ਮੈਨੂੰ ਕੋਈ ਨਾ ਕੋਈ ਬਹਾਨਾ ਮਾਰੂੰਗੀ, ਤੁਸੀਂ ਆ ਜਾਓ ਇੱਥੇ। ਮੈਂ ਵੀ ਠੀਕ ਆ ਭਾਈ।
ਵੀਡੀਓ ਕਾਲ ਹੋਈ ਹੈ ਕਦੇ ਉਹਦੇ ਨਾਲ?
ਵੀਡੀਓ ਕਾਲ ਹਾਂ ਬਾਈ, ਦੋ ਤਿੰਨ ਵਾਰੀ ਹੋਈ ਆ। ਉਹ ਤਾਂ ਬਹੁਤ ਪਿਆਰ ਪਿਆਰ ਦੀਆਂ ਗੱਲਾਂ ਕਰਦੀ। ਅੱਜ ਪਤਾ ਨਹੀਂ ਕੀ ਹੋਇਆ ਯਾਰ, 4 ਘੰਟੇ ਹੋ ਗਏ ਮੈਨੂੰ ਖੜੇ ਨੂੰ, ਮੇਰੇ ਤਾਂ ਆਪਦੀ ਸਾਹ ਸੁੱਕੀ ਜਾਂਦੇ ਆ ਵੀ ਜਾਊਂ ਕਿਵੇਂ।
ਕੀ ਨਾਂ ਸੀ ਉਹਦਾ?
ਹਰੀ ਆ।
ਕੀ ਨਾਂ ਉਹਦਾ?
ਚੁੰਨੀ।
ਚੁੰਨੀ, ਚੁੰਨੀ ਨਾਂ ਹੈਗਾ ਉਹਦਾ, ਤੇ ਚੁੰਨੀ ਲਾ ਗਈ ਚੂਨਾ, ਚੂਨਾ ਲਾ ਗਈ ਤੈਨੂੰ ਹਨਾ।
ਸਹੀ ਗੱਲ ਆ ਯਾਰ, ਚੂਨਾ ਲਾਉਣ ਵਾਲਾ ਚੂਨੇ ਤੋਂ ਵੀ ਵੱਡਾ ਕੰਮ ਕਰ ਗਈ।
ਵੱਡਾ ਕੰਮ ਕਰ ਗਈ। ਹੁਣ ਹੋਟਲ 'ਚ ਜਾ ਕੇ ਨਹੀਂ ਪਤਾ ਕੀਤਾ ਵੀ ਇਹ ਕੁੜੀ ਨਾਂ ਦੀ ਕੋਈ ਆਈ ਹੋਈ ਹੈ ਕਿ ਨਹੀਂ ਆਈ, ਉਹ ਪਤਾ ਕੀਤਾ ਕਦੇ?
ਉਹ ਬਈ ਯਾਰ ਵੜਨ ਨਹੀਂ ਦਿੰਦੇ।
ਵੜਨ ਨਹੀਂ ਦਿੰਦੇ? ਕੀ ਕਹਿੰਦੇ?
ਉਹ ਕਹਿੰਦੇ ਜੇ ਪਹਿਲਾਂ ਤੁਹਾਡੀ ਬੁਕਿੰਗ ਵਾਲਾ ਦਿਖਾਓ ਮੈਸੇਜ, ਇਹ ਆਨਲਾਈਨ ਬੁਕਿੰਗ ਵਾਲਾ ਇਹ ਦੂਜਾ।
ਕੱਪੜੇ ਵੀ ਬਈ ਯਾਰ ਤੂੰ ਸਿੰਪਲ ਜਿਹੇ ਪਾ ਕੇ ਹੀ ਆ ਗਿਆ।
ਬਈ ਯਾਰ ਜਿਹੇ ਜਿਹੇ ਹੈਗੇ ਸੀ ਉਹੋ ਜਿਹੇ ਪਾਇਆ ਆ। ਉਹ ਕਹਿੰਦੀ ਮੈਨੂੰ ਕੱਪੜਿਆਂ ਦਾ, ਮੈਂ ਵੀ ਕਿਹਾ ਸੀ, ਮੈਂ ਕਿਹਾ ਮੇਰੇ ਕੋਲ ਤਾਂ ਲੀੜਾ ਲੱਤਾ ਵੀ ਨਹੀਂ ਚੱਜ ਦਾ।
ਕਹਿੰਦੀ ਮੈਂ ਇੱਥੋਂ ਦਵਾਉਂਗੀ।
ਹਾਂ, ਉਹ ਕਹਿੰਦੀ ਮੈਨੂੰ ਕੀ ਮੈਨੂੰ ਤੇਰੇ ਕੱਪੜਿਆਂ ਤੱਕ ਨਹੀਂ, ਮੈਂ ਤਾਂ ਤੈਨੂੰ ਪਿਆਰ ਕਰਦੀ ਹਾਂ।
ਉਹ ਗੱਲ ਤਾਂ ਨਹੀਂ ਹੋਈ ਜਿਵੇਂ ਦਿੱਲੀ 'ਚ ਚੋਰ ਬਾਜ਼ਾਰ ਮਸ਼ਹੂਰ ਆ ਤੇ ਕੁੜੀਆਂ ਵੀ ਇੱਥੇ ਬਹੁਤ ਜ਼ਿਆਦਾ ਮਸ਼ਹੂਰ ਆ, ਕਿਤੇ ਕੀ ਪਤਾ ਜਾਣ ਕੇ ਤੈਨੂੰ ਠੱਗਦੀ ਹੋਵੇ। ਪੈਸੇ ਪੂਸੇ ਤਾਂ ਨਹੀਂ ਖਾਦੇ ਕੁੜੀ ਨੇ ਕਦੇ?
ਨਹੀਂ ਨਹੀਂ, ਮੇਰੇ ਕੋਲ ਤਾਂ ਆਪਦੇ ਕੋਲੇ ਆਪਦੇ ਖਾਣ ਨੂੰ ਹੈ ਨਹੀਂ, ਉਹਨੂੰ ਕਿੱਥੇ ਦੇਣੇ ਆ।
ਉਹਨੇ ਦਿੱਤੇ ਹੋਣਗੇ ਤੈਨੂੰ ਕਦੇ?
ਨਾ, ਉਹਨੇ ਵੀ ਨਹੀਂ।
ਉਹਨੇ ਨਹੀਂ ਦਿੱਤੇ ਕਦੇ?
ਮੈਂ ਮੰਗੇ ਨਹੀਂ ਬਾਈ।
ਤੈਨੂੰ ਐ ਨਹੀਂ ਲੱਗਦਾ ਕੋਈ ਤੇਰਾ ਫੁੱਦੂ ਲਾ ਰਿਹਾ?
ਨਹੀਂ, ਪਹਿਲਾਂ ਮੈਨੂੰ ਲੱਗਦਾ ਸੀ, ਮੈਂ ਕਿਹਾ ਕਿਤੇ ਮੁੰਡਾ ਨਾ ਹੋਵੇ ਕੋਈ ਵੀ ਉਹ ਆ। ਜਦੋਂ ਮੇਰੇ ਨਾਲ ਆਪਣਾ ਵੀਡੀਓ ਕਾਲ ਕੀਤੀ ਜਾਂ WhatsApp ਤੇ, ਮੈਨੂੰ ਉਦੋਂ ਯਕੀਨ ਹੋਇਆ ਮੈਂ ਕੁੜੀ ਆ। ਨਹੀਂ, ਪਹਿਲਾਂ ਮੈਨੂੰ ਲੱਗਦਾ ਸੀ, ਹੁਣ ਬਾਜਾਂ ਬਥੇਰੀਆਂ ਬਦਲ ਜਾਂਦੀਆਂ ਹਨ, ਸਾਰਾ ਕੁਝ ਹੀ ਆ। ਪਹਿਲਾਂ ਮੈਨੂੰ ਸੀਗਾ, ਮੈਂ ਕਿਹਾ ਯਾਰ ਕੋਈ ਬੰਦਾ ਆਪਾਂ ਨੂੰ ਫੁੱਦੂ ਲਾਈ ਜਾਂਦਾ, ਪਰ ਨਹੀਂ, ਜਦੋਂ ਮੇਰੇ ਨਾਲ ਵੀਡੀਓ ਕਾਲ ਕੀਤੀ ਉਹ ਸਹੀ ਸੀਗੀ ਕੁੜੀ।
ਪਹਿਲੀ ਪਹਿਲੀ ਕੁੜੀ ਸੀ ਤੇਰੇ ਨਾਲ ਸੈੱਟ ਹੋਈ?
ਹਾਂ।
ਜ਼ਿੰਦਗੀ 'ਚ ਪਹਿਲੀ ਵਾਰੀ ਹੋਈ ਸੀ। ਤੇ ਜ਼ਿੰਦਗੀ 'ਚ ਪਹਿਲੀ ਵਾਰੀ ਕੁੜੀ ਤੇਰੇ ਨਾਲ ਸੈੱਟ ਹੋਈ ਤੇ ਪਹਿਲੀ ਵਾਰੀ 'ਚ ਹੀ ਕੰਮ ਤੇਰਾ ਕਰ ਗਈ।
ਬਸ ਧੋਖਾ ਦੇਤਾ, ਦਿਲ ਤੋੜ ਗਈ।
ਹੁਣ ਲੱਗਦਾ ਵੀ ਤੈਨੂੰ ਅੱਗੇ ਵੀ ਕਿਸੇ ਕੋਈ ਹੋਰ ਕੁੜੀ ਨਾਲ ਵੀ ਗੱਲਬਾਤ ਕਰੇਂਗਾ?
ਯਾਰ ਹੁਣ ਜੇ ਕਿਸੇ ਨਾਲ ਗੱਲ ਵੀ ਕਰਾਂਗੇ ਤਾਂ ਮੂਹਰੇ ਪਹਿਲਾਂ ਇਹ ਖੜੂਗੀ ਆ ਕੇ ਵੀ ਆ ਤੇਰੇ ਨਾਲ ਪਹਿਲਾਂ ਕੀ ਹੋਇਆ ਸੀਗਾ।
ਕੀ ਪਤਾ ਯਾਰ ਉਹ ਕੁੜੀ ਨੂੰ ਕੋਈ ਦਿੱਕਤ ਹੋ ਗਈ ਹੋਵੇ, ਕੀ ਪਤਾ ਉਹਨੂੰ ਕੋਈ ਮਜਬੂਰੀ ਪੈ ਗਈ ਹੋਵੇ ਤਾਂ ਨਾ ਆਈ ਹੋਵੇ, ਤੂੰ ਉਹਨੂੰ ਉਡੀਕ ਲੈ ਤਾਂ ਵਧੀਆ ਰਹੇਗਾ।
ਤੇ ਹੁਣ ਬਈ 4 ਘੰਟੇ ਹੋ ਗਏ ਉਡੀਕੀ ਜਾਂਦਾ, ਮੈਂ ਹੋਰ 2 ਘੰਟੇ ਉਡੀਕ ਲੂੰਗਾ।
ਫਿਰ ਉਹ ਵੀ ਆਸ਼ਿਕ ਹੁੰਦੇ ਆ ਜਿਹੜੇ ਭੈਣ ਚੋ ਆਪਣੀ ਸਹੇਲੀ ਲਈ, ਆਪਣੇ ਪਿਆਰ ਲਈ ਜਨਮਾਂ ਤੱਕ ਉਡੀਕਦੇ ਆ, 7 ਜਨਮਾਂ ਤੱਕ ਉਡੀਕੀ ਜਾਂਦੇ ਰਹਿੰਦੇ ਆ। ਉਹ ਚੀਜ਼ ਵੀ ਤੁਸੀਂ ਸੋਚਦੇ ਹੋਵੋਗੇ।
ਉਹ ਜ਼ਮਾਨੇ ਹੋਰ ਆ ਬਈ, ਹੁਣ ਕਲਯੁੱਗ ਆ, ਹੁਣ ਤਾਂ ਮਿੰਟ ਸਕਿੰਟ 'ਚ ਹੀ ਕੰਮ ਅਗਲਾ ਕਹਿੰਦਾ ਲੰਘ ਗਿਆ ਉਧਰ ਕੇ ਲੰਘ ਗਿਆ ਬਸ।
ਚੂਨੀ ਨਾ ਸੀ ਤੇ ਚੂਨਾ ਲਾ ਕੇ ਤੁਰ ਗਈ। ਚੂਨਾ ਕਿਹਨੂੰ ਲੱਗਿਆ? ਇਸ ਮੁੰਡੇ ਨੂੰ ਲੱਗਿਆ। ਚੂਨੀ ਨੇ ਚੂਨਾ ਲਾਤਾ, ਚੂਨੇ ਤੋਂ ਵੀ ਵੱਡਾ ਕੰਮ ਕਰਤਾ ਇਸ ਮੁੰਡੇ ਨਾਲ। ਗੱਲ ਕੀ ਹੋਈ ਆ, ਸਾਰਾ ਮਸਲਾ ਤੁਹਾਨੂੰ ਪਤਾ ਲੱਗ ਗਿਆ। 4 ਘੰਟੇ, 4 ਘੰਟੇ ਥੋੜੇ ਨਹੀਂ ਹੁੰਦੇ, 4 ਘੰਟੇ ਹੋ ਗਏ ਇਸ ਮੁੰਡੇ ਨੂੰ ਇੱਥੇ ਉਡੀਕਦੇ ਨੂੰ। ਫੋਨ ਲਾ ਰਿਹਾ, ਮੈਸੇਜ ਕਰ ਰਿਹਾ, ਪਰ ਉਸ ਕੁੜੀ ਵੱਲੋਂ ਜਵਾਬ ਨਹੀਂ ਆ ਰਿਹਾ। ਇਸ ਮੁੰਡੇ ਨੂੰ ਬਹੁਤ ਜ਼ਿਆਦਾ ਔਖਾ ਹੋ ਗਿਆ। ਇਹ ਕਿਰਾਇਆ ਵੀ ਯਾਰ ਓਨਾ ਕੁ ਹੀ ਲੈ ਕੇ ਆਇਆ ਸੀ ਜਿੰਨਾ ਇਹਨੂੰ ਐ ਸੀਗਾ ਵੀ ਮੈਂ ਦਿੱਲੀ ਪਹੁੰਚ ਜਾਊਂਗਾ। ਉਹ ਵੀ ਮੰਗ ਮੁੰਗ ਕੇ ਲਿਆਇਆ ਸੀਗਾ। ਹੁਣ ਪੁੱਛਦੇ ਆ ਵੀ ਕੀ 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 ਬੀਤ ਰਿਹਾ ਤੇਰੇ ਤੇ?
ਬਹੁਤ ਮਾੜਾ ਹੋ ਰਿਹਾ ਹੈ ਬਈ ਯਾਰ। ਤੇ ਮੈਂ ਤਾਂ ਨਾ, ਮੈਨੂੰ ਤਾਂ ਘਬਰਾਹਟ ਜਿਹੀ ਚੜ੍ਹੀ ਜਾਂਦੀ ਆ। ਮੈਂ ਨਾ ਸਮਾਨ ਸਮੂਨ ਖਾ ਕੇ ਆਇਆ ਸੀ, ਮੈਂ ਚੱਲ ਪਹਿਲੀ ਵਾਰ ਮਿਲਣਾ ਹਨਾ, ਤੇ ਵੀ ਚੱਲ ਆਪਦਾ ਮਾੜੀ ਮੋਟੀ ਚੰਗੀ ਤਸੱਲੀ ਕਰਾ ਦਾਂਗੇ ਵੀ ਆਪਣੇ ਤੇ ਵੱਜ ਜੂਗੀ ਮੁੜ ਕੇ।
ਕਾਹਤੋਂ ਘਬਰਾਹਟ ਕਾਹਤੋਂ?
ਤੇ ਹੁਣ ਹਾਂ।
ਤਸੱਲੀ ਕਰਾਉਣ ਆਇਆ ਸੀ? ਬਠਿੰਡੇ ਦੇ ਮੁੰਡੇ ਜਿਹੜੇ ਹੈਗੇ ਤਸੱਲੀ ਕਰਾਉਂਦੇ ਆ?
ਬਈ ਵਾਧੂ।
ਹੈਂ?
ਪੰਜਾਬੀ ਤਾਂ ਫਿਰ ਤੈਨੂੰ ਪਤਾ ਜੰਮੇ ਤਸੱਲੀ ਕਰਾਉਣਾ।
ਹਾਂ, ਦਿੱਲੀ ਦੀ ਕੁੜੀ ਨਾਲ ਪੰਜਾਬੀ ਮੁੰਡਾ ਤਸੱਲੀ ਕਰਾਉਣ ਆਇਆ ਸੀ ਇਹਦੇ?
ਹਾਂ।
ਤੇ ਤੇਰੀ ਤਸੱਲੀ ਤੇਰੀ ਹੋ ਗਈ।
ਮੇਰੀ ਆਪਦੀ ਹੋ ਗਈ ਹੁਣ।
ਤੇਰੀ ਤਸੱਲੀ ਇਹਦੀ ਆਪਦੀ ਹੋ ਗਈ। ਤਸੱਲੀ ਕਰਨ ਆਇਆ ਸੀ, ਤਸੱਲੀ ਤੇਰੀ ਆਪਦੀ ਹੋ ਗਈ ਹੈ।
ਹਾਂ।
ਤੈਨੂੰ ਨਹੀਂ ਪਤਾ ਲੱਗਿਆ ਵੀ ਦਿੱਲੀ ਦੀ ਜਿਹੜੀ ਚੀਜ਼ ਹੈ, ਦਿੱਲੀ ਦੀ ਜਿਹੜੀ ਕਹਿੰਦੇ ਵੀ ਜਿਵੇਂ ਆਪਾਂ ਕਹਿੰਦੇ ਚਾਈਨਾ ਦੀ ਚੀਜ਼ ਆ, ਚਾਈਨਾ ਦੀ ਚੀਜ਼ ਆਪਣੇ ਕੋਲ ਬਾਹਲਾ ਟਾਈਮ ਨਹੀਂ ਖੜਦੀ, ਤੇ ਉਵੇਂ ਹੀ ਦਿੱਲੀ ਦੀ ਚੀਜ਼ ਆ ਕਦੋਂ ਵੀ ਰੰਗ ਬਦਲ ਸਕਦੀ ਹੈ। ਦਿੱਲੀ ਦੀ ਚੀਜ਼ ਤੈਨੂੰ ਪਤਾ ਕਦੋਂ ਵੀ ਰੰਗ ਬਦਲ ਸਕਦੀ ਹੈ। ਦਿੱਲੀ ਦੀ ਤਾਂ ਸਰਕਾਰ ਨਹੀਂ ਆਪਣੇ ਵਿਰੁੱਧ ਹੋਈ ਪਈ ਆ, ਤੇ ਤੇਰੇ ਕੁੜੀ ਕੀ ਤੁਹਾਡੇ ਨਾਲ ਖੜੂਗੀ ਯਾਰ?
ਬਾਕੀ ਯਾਰ ਉਹ ਗੱਲ ਆ, ਦਿੱਲੀ ਦੀ ਪਹਿਲੇ ਦਿਨੋਂ ਪੰਜਾਬ ਨਾਲ ਨਹੀਂ ਬਣੀ ਹਨਾ।
ਕਿਤੇ ਉਹ ਗੱਲ ਤਾਂ ਨਹੀਂ ਬਦਲਾ ਲੈਣਾ ਚਾਹੁੰਦਾ ਹੁਣ ਕਿਤੇ?
ਨਹੀਂ, ਬਦਲਾ ਤਾਂ ਨਹੀਂ। ਮੇਰੇ ਨਾਲ ਬਹੁਤ ਪਿਆਰ ਦੀਆਂ ਗੱਲਾਂ ਕੀਤੀਆਂ। ਮੈਨੂੰ ਕਿਹਾ ਵੀ ਸੀ, ਮੈਂ ਕਿਹਾ ਯਾਰ ਦਿੱਲੀ ਦੇ ਲੋਕ ਬਹੁਤ ਤੇਜ਼ ਹੁੰਦੇ ਆ।
ਦਿੱਲੀ ਦੀ ਤਾਂ ਆਪਣੇ ਨਾਲ ਬਣੀ ਨਹੀਂ ਕਦੇ।
ਹਾਂ, ਮੈਨੂੰ ਕਹਿੰਦੀ, ਮੈਂ ਕਿਹਾ ਵੀ ਬਣੇ, ਉਹ ਕਹਿੰਦੀ ਬਣੇ ਬਣੇ ਨਾ ਬਣੇ, ਮੇਰੇ ਲਈ ਤੇਰੇ ਨਾਲ ਫੁੱਲ ਬਣਦੀ ਆ। ਮੈਂ ਕਿਹਾ ਠੀਕ ਆ, ਤੈਨੂੰ ਮੈਂ ਪਿਆਰ ਕਰਦੀ ਆ, ਤੂੰ ਮੈਨੂੰ ਕਰ। ਮੈਂ ਵੀ ਠੀਕ ਆ। ਜਦੋਂ ਮੈਂ ਫਿਰ ਉੱਥੇ ਗਿਆ ਭਰਾਵਾ, ਹੁਣ ਇੱਥੇ ਆਇਆ ਤੇ ਹੁਣ ਉਹ ਜਿਹੜਾ ਦਿਮਾਗ 'ਚ ਪਹਿਲਾਂ ਸੀਗੀ ਚੀਜ਼ ਸਾਲੀ ਉਹ ਬਹਿ ਗਈ ਹੁਣ।
ਅੱਛਾ, ਹੁਣ ਫੋਨ ਫਾਨ ਲਾਇਆ ਉਹਨੂੰ?
ਬਈ ਬਹੁਤ ਲਾਇਆ ਵੇ, ਦਿਖਾਉਣਾ ਤੁਹਾਨੂੰ ਮੈਂ ਚੈਟਾਂ। ਆਹ ਦੇਖ, ਆਹ WhatsApp ਦੀ ਆ, ਠੀਕ ਆ, ਆਹ ਕਾਲਾਂ ਲੱਗੀਆਂ।
ਆਹ ਸਾਰੀ ਜਿਹੜੀ ਚੈਟ ਹੋਈ ਆ ਉਹਦੇ ਨਾਲ ਹੋਈ ਆ?
ਹਾਂ, ਉਹਦੇ ਨਾਲ ਹੋਈ ਆ। ਆਹ ਕਾਲਾਂ ਹੁਣ ਵੀ ਕਿੰਨੀਆਂ ਲਾਈਆਂ। ਹੁਣ ਮੈਨੂੰ ਐਂ ਡਰ ਲੱਗੀ ਜਾਂਦਾ ਵੀ ਜਿਹੜੀ ਚੈਟ ਆ ਮੇਰੇ ਕੋਲ ਵੀ ਆ, ਹੁਣ ਉਹਦੇ ਕੋਲ ਵੀ ਹੋਊਗੀ, ਕੱਲ੍ਹ ਨੂੰ ਕੁੜੀ ਨੂੰ ਕੁਛ ਹੋ ਗਿਆ ਯਾਰ ਮੈਂ ਤਾਂ ਫੜਿਆ ਜਾਊਂਗਾ।
ਤੇ ਪੁਲਿਸ ਕੋਲ ਨਹੀਂ ਗਿਆ?
ਪੁਲਿਸ ਵਾਲੇ ਤਾਂ ਬਈ ਮੈਨੂੰ ਐਂ ਲੱਗਦਾ ਮੈਨੂੰ ਜਾਂਦੇ ਨੂੰ ਮੈਨੂੰ ਨਾ ਚੱਕ ਲੈਣ ਵੀ ਸਾਲਾ ਆਸ਼ਕੀ ਦਾ ਨਾ ਹੋਵੇ ਤਾਂ, ਵੀ ਤੈਨੂੰ ਕੋਈ ਪਿੰਡ ਉੱਥੇ ਨਹੀਂ ਮਿਲੀ ਕੋਈ ਕੁੜੀ ਪੰਜਾਬ 'ਚ ਜਾਂ ਉਹਦੇ ਜ਼ਿਲ੍ਹੇ 'ਚ, ਤੂੰ ਜਿਹੜਾ ਇੰਨੀ ਬਾਟ ਧੱਕੇ ਖਾਂਦਾ ਫਿਰਦਾ ਹੈਂ।
ਕਿ ਜੇ ਕੋਈ ਕੁੜੀ ਨੂੰ ਕੁਝ ਹੋ ਗਿਆ ਹੋਇਆ ਤਾਂ ਤੇਰਾ ਨਾਂ ਵੀ ਆ ਸਕਦਾ ਵੀ ਉਹ ਤੇਰੀ ਚੈਟ ਸਾਰੀ ਉਹਦੇ
ਬਾਈ ਜਦੋਂ ਚੈਟ ਆ, ਹੁਣ ਮੇਰਾ 4 ਘੰਟੇ ਹੋ ਗਏ ਫੋਨ ਵੀ ਉਹਨੂੰ ਲੱਗੀ ਜਾਂਦਾ ਬਾਰ-ਬਾਰ।
ਕਾਹਦਾ ਤੇਰਾ ਜੱਦਾ ਹਨਾ, ਜੱਦਾ ਚ ਵੈਲੈਂਟਾਈਨ ਦਾ ਹੈ।
ਹਾਂ, ਮੈਂ ਕਹਿੰਦਾ ਯਾਰ ਇਹੋ ਜਿਹਾ ਕੰਮ ਨਾ ਕਰੇ ਜ਼ਿੰਦਗੀ 'ਚ, ਸਹੀ ਗੱਲ ਆ, ਚੁੱਪ ਕਰਕੇ ਅੱਧੀ ਰੋਟੀ ਖਾ ਲਓ।
ਹੁਣ ਤੈਨੂੰ ਐਂ ਆ ਵੀ ਮੈਂ ਜਲਦੀ ਤੋਂ ਜਲਦੀ ਪਹੁੰਚ ਜਾ ਕੇਰਾਂ ਹੈ।
ਮੈਨੂੰ ਐਂ ਬਾਈ ਜੇ ਕੋਈ ਮਦਦ ਕਰ ਦੂਗਾ ਤਾਂ ਠੀਕ ਆ, ਕੋਈ ਭਲਾ ਬੰਦਾ ਹੋਊ ਤਾਂ ਮਦਦ ਕਰ ਦੂ ਤਾਂ ਜਾ ਵੜਾਂਗੇ, ਤੇ ਨਹੀਂ ਫਿਰ ਬਾਈ ਮੈਂ ਤਾਂ ਟ੍ਰੇਨ ਤੇ ਚੜ੍ਹ ਜੂੰਗਾ ਜੇ ਕੋਈ ਟੀਟੀ ਆਊਗਾ। ਤੇ ਮੈਨੂੰ ਲੱਗੀ ਜਾਂਦਾ ਵੀ ਬਾਈ ਮੈਨੂੰ ਐਂ ਲੱਗਦਾ ਜਿਵੇਂ ਮੈਂ ਕੈਨੇਡਾ ਆ ਗਿਆ ਹੁੰਨਾ। ਜਦੋਂ ਪਹਿਲੀ ਵਾਰ ਆਪਾਂ ਆਪਦੇ ਜ਼ਿਲ੍ਹੇ ਚੋਂ ਨਹੀਂ ਨਿਕਲੇ ਸੀ ਕਦੇ ਬਾਈ ਯਾਰ, ਤੇ ਚੱਜ ਨਾਲ।
ਪਹਿਲੀ ਵਾਰੀ ਆਇਆ, ਪਹਿਲੀ ਵਾਰੀ ਆਇਆ ਦਿੱਲੀ?
ਹਾਂ, ਪਹਿਲੀ ਵਾਰ।
ਪਹਿਲੀ ਵਾਰੀ ਦਿੱਲੀ ਆਇਆ ਤਾਂ ਦਿੱਲੀ ਆ ਕੇ ਇਹ ਹੁਣ ਇਹ ਸੋਚ ਰਿਹਾ ਵੀ ਮੈਂ ਇਦਾਂ ਲੱਗ ਰਿਹਾ ਮੈਨੂੰ ਜਿਵੇਂ ਮੈਂ ਕੈਨੇਡਾ ਪਹੁੰਚ ਗਿਆ ਹੁੰਨਾ। ਠੀਕ ਹੈ, ਇਹਦੇ ਕੋਲ ਸਾਰੀ ਚੈਟ ਪਈ ਆ। ਇਹਨੂੰ ਡਰ ਆਏਗਾ ਵੀ ਕੁੜੀ ਨੂੰ ਕੋਈ ਪ੍ਰੋਬਲਮ ਨਾ ਆ ਜਾਏ ਤੇ ਜੇ ਕੁੜੀ ਨੂੰ ਕੋਈ ਪ੍ਰੋਬਲਮ ਆ ਗਈ ਤਾਂ ਮੇਰੇ ਤੇ ਗੱਲ ਆਊਗੀ। ਇਸ ਕਰਕੇ ਇਹ ਹੁਣ ਬਠਿੰਡੇ ਇੱਥੋਂ ਨਿਕਲਣਾ ਚਾਹੁੰਦਾ ਵੀ ਜਲਦੀ ਤੋਂ ਜਲਦੀ ਮੈਂ ਇੱਥੋਂ ਨਿਕਲ ਜਾਂ, ਬਠਿੰਡੇ ਪਹੁੰਚ ਜਾਂ ਕਿਵੇਂ ਨਾ ਕਿਵੇਂ ਕਰਕੇ। ਆਪਣੀ ਤਾਂ ਇਹ ਸਰਕਾਰ ਦਿੱਲੀ ਦੀ ਆਪਣੀ ਆਪ ਦੀ ਨਹੀਂ ਹੋਈ ਤੇ ਕੁੜੀਆਂ ਕਿੱਥੋਂ ਆਪਣੀਆਂ ਹੋ ਜਾਣਗੀਆਂ? ਦਿੱਲੀ ਦੀ ਕੁੜੀ ਆਪਣੇ ਨਾਲ ਕਿਵੇਂ ਖੜ ਜੂਗੀ ਜਦੋਂ ਆਪਣੀਆਂ ਸਰਕਾਰਾਂ ਨਾਲ ਆਪਣੇ ਨਾਲ ਧੱਕਾਸ਼ਾਹੀ ਦਿੱਲੀ ਇੰਨੀ ਭੈੜਾ ਇੰਨਾ ਕਰ ਰਹੀ ਆ ਤੇ ਉੱਥੋਂ ਦੀ ਕੁੜੀ ਕਿਵੇਂ ਖੜ ਜੂਗੀ? ਤੇ ਸੱਦਿਆ ਵੀ ਇਸ ਮੁੰਡੇ ਨੂੰ ਕਿਹਨੂੰ? ਗਰੀਬ ਬੰਦੇ ਨੂੰ, ਗਰੀਬ ਬੰਦੇ ਨੂੰ। ਅੱਛਾ, ਕੀ ਕੰਮ ਕਰਦਾ ਤੂੰ?
ਮੈਂ ਵੀ ਦੁਕਾਨ ਤੇ ਲੱਗਿਆ।
ਕਾਹਦੀ ਦੁਕਾਨ ਤੇ?
ਆਹ ਜਿਹੜੀ ਮਨਿਆਰੀ ਦੀ ਹੁੰਦੀ ਆ।
ਮਨਿਆਰੀ ਦੀ? ਅੱਛਾ, ਕਿਸੇ ਕੋਲ ਲੱਗਿਆ ਹੋਇਆ?
ਹੂੰ।
ਕਿੰਨੀ ਤਨਖਾਹ ਤੇਰੀ?
ਹਾਂ, ਕਿਸੇ। ਮੇਰੀ 7000।
7000 ਤਨਖਾਹ ਤੇ ਕੁੜੀ ਨਾਲ ਪਿਆਰ ਹੋ ਗਿਆ ਤੈਨੂੰ ਹੈ?
ਹੂੰ, ਪਿਆਰ ਪਿਆਰ ਕਿਹੜਾ ਫਿਰ ਅਣਮੁੱਲਾ ਹੁੰਦਾ ਪਿਆਰ।
ਕਿਵੇਂ ਤਕੜੇ ਘਰੋਂ ਸੀ ਕੁੜੀ?
ਤਕੜੇ ਘਰੋਂ ਸੀ ਬਹੁਤ।
ਕੀ ਕਹਿੰਦੀ ਹੁੰਦੀ ਸੀ ਤੈਨੂੰ?
ਮੈਨੂੰ ਕਹਿੰਦੀ ਮੈਂ ਬਹੁਤ ਤਕੜੇ ਘਰੋਂ, ਤੂੰ ਕੰਮ ਵੀ ਨਾ ਕਰਿਆ ਕਰ, ਤੈਨੂੰ ਪੈਸੇ ਮੈਂ ਦੇ ਦਿਆ ਕਰੂੰਗੀ।
ਹੂੰ।
ਜੇ ਮੈਂ ਉਹਦੇ ਪਿੱਛੇ ਲਾ ਕੇ ਦੁਕਾਨ ਤੋਂ ਹਟ ਜਾਂਦਾ, ਫਿਰ ਮੇਰਾ ਉਦੋਂ ਵੀ ਭੱਠਾ ਬਹਿ ਜਾਣਾ ਸੀਗਾ।
ਤੈਨੂੰ ਐ ਸੋਚਿਆ ਸੀਗਾ ਵੀ ਮੈਂ ਉੱਥੋਂ ਇੱਥੋਂ ਜਾਊਂਗਾ, ਉੱਥੇ ਜਾ ਕੇ ਮੇਰੀ ਜ਼ਿੰਦਗੀ ਬਦਲ ਜੂਗੀ?
ਮੈਨੂੰ ਪਹਿਲਾਂ ਬਈ ਸੁਪਨੇ ਤਾਂ ਜਿਵੇਂ
ਵੀ ਕਿਤੇ ਵੀ ਮੈਨੂੰ ਉੱਥੇ ਰੱਖ ਲੂਗੀ, ਉੱਥੇ ਹੀ ਮੈਂ ਗੱਡੀਆਂ ਗੁੱਡੀਆਂ ਉਹਦੀਆਂ ਚਲਾਇਆ ਕਰੂੰਗਾ, ਉਹਦੇ ਨਾਲ ਰਿਹਾ ਕਰੂੰਗਾ, ਉਹਦਾ ਉਹ ਕਹਿੰਦੇ ਹੁੰਦੇ ਵੀ ਇੱਕ ਹਾਊਸ ਵਾਈਫ ਬਣ ਜਾਊਂਗਾ।
ਹਾਊਸ ਉਹ ਤਾਂ ਨਹੀਂ ਮੈਂ ਸੋਚਿਆ ਸੀ ਵੀ ਉਹਦੇ ਘਰੇ ਜਾਊਂਗਾ, ਪਰ ਮੈਨੂੰ ਇੰਨਾ ਕੁ ਸੀ, ਮੈਂ ਕਿਹਾ ਜਦੋਂ ਜਿਵੇਂ ਉਹ ਇੰਨੀ ਅਮੀਰ ਆ ਤੇ ਮੈਨੂੰ ਕੱਲ੍ਹ ਨੂੰ ਪੈਸੇ ਦੇ ਕੇ ਮੈਨੂੰ ਆਪਦਾ ਕੰਮ ਦਵਾ ਕਰਾ ਦੂਗੀ ਤੇ ਮੈਨੂੰ ਆਪਦੇ ਬਈ ਅੱਜ ਮੈਂ 7000 ਤੇ ਮੈਂ ਆਪਦਾ ਬਹਿ ਕੇ ਭਲਾ ਲੱਖ ਰੁਪਈਆ ਕਮਾ ਸਕਦਾ, ਨਾਲੇ ਮੈਂ ਕਿਸੇ ਦੇ ਥੱਲੇ ਨਹੀਂ ਲੱਗਣਾ ਸੀ।
ਹੂੰ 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 ਹੂੰ
ਮੈਂ ਸੁਪਨਾ ਇਹ ਤਾਂ ਸੋਚਿਆ ਸੀ ਵੀ ਮੈਂ ਆਪਦਾ ਕੋਈ ਨਾ ਕੋਈ ਵੱਡਾ ਬਣੂੰਗਾ ਬੰਦਾ, ਤੇ ਪਰ ਹੁਣ ਬੰਦਾ ਹੀ ਨਹੀਂ, ਮੈਂ ਤਾਂ ਵੱਡਾ ਛੱਡ ਛੋਟਾ ਵੀ ਨਹੀਂ ਰਿਹਾ।
ਹੂੰ ਹੂੰ। ਦੋਸਤੋ, ਤੁਸੀਂ ਦੇਖ ਸਕਦੇ ਹੋ ਲਾਲਚ ਬੁਰੀ ਬਲਾ ਹੁੰਦੀ ਹੈ ਤੇ ਉਹੀ ਗੱਲ ਇਸ ਮੁੰਡੇ ਨਾਲ ਹੋਈ। ਇਸ ਮੁੰਡੇ ਨੂੰ ਇਦਾਂ ਸੀਗਾ ਵੀ ਕੁੜੀ ਤਗੜੇ ਘਰੋਂ ਹੈਗੇ, ਚੱਲ ਯਾਰ ਵੀ ਮੇਰੇ ਨਾਲ ਗੱਲਬਾਤ ਕਰਨ ਲੱਗ ਗਈ। ਆਈਡੀ ਕਿਹਨੇ ਬਣਾ ਕੇ ਦਿੱਤੀ ਸੀ ਇੰਸਟਾਗ੍ਰਾਮ ਦੀ?
ਐਡੀ ਮੇਰਾ ਦੋਸਤ ਆ ਮੁੰਡਾ ਬਈ, ਉਹ ਮੈਨੂੰ ਕਹਿੰਦਾ ਤੂੰ ਆਪਦੀ ਐਕਟਿੰਗ ਕਰਿਆ ਕਰ ਇਹ 'ਤੇ, ਤੇਰੀਆਂ ਵੀਡੀਓ ਤੂੰ ਮੰਨ ਲੈ ਆਪਾਂ ਲਿਪਸਿੰਗ ਕਰਦੇ ਹੁੰਦੇ ਨਾ।
ਕੀ ਕਹਿੰਦਾ ਸੀਗਾ ਉਹ? ਹੂੰ। ਕਿਤੇ ਐਕਟਿੰਗ ਕਰਕੇ ਤੇਰੇ ਨਾਲ ਮੈਸੇਜ ਆਏ ਤੈਨੂੰ?
ਹਾਂ,
ਵੀਡੀਓ ਕਾਲ ਵੀ ਹੁੰਦੀ ਰਹੀ?
ਵੀਡੀਓ ਕਾਲ ਬਾਅਦ 'ਚ ਜਦੋਂ WhatsApp ਦਾ ਨੰਬਰ ਲੈ ਲਿਆ ਉਹਨੇ ਮੈਥੋਂ, ਉਹਦੇ 'ਤੇ ਹੁੰਦੀ ਹੁੰਦੀ ਸੀ।
ਹਾਂ। ਤੇ ਔਖਾ ਬਹੁਤ ਆ ਹੁਣ।
ਹੁਣ ਬਹੁਤ ਔਖਾ ਬਈ, ਹੁਣ ਤਾਂ ਅੱਗੇ ਭੈਣ ਰਾਤ ਰਾਤ ਨੂੰ ਗੱਲਾਂ ਕਰੀ ਜਾਂਦੇ ਸੀਗੇ, ਠੀਕ ਆ, ਤੇ ਹੁਣ ਤਾਂ ਮੈਨੂੰ ਲੱਗਦਾ ਇੱਕ ਮਿੰਟ ਵੀ ਮੈਨੂੰ ਐਂ ਜੋ ਹੋਈ ਜਾਂਦਾ ਵੀ ਆਹ ਕੀ ਹੋ ਗਿਆ।
ਹੂੰ। ਦੋਸਤੋ, ਤੁਸੀਂ ਦੇਖ ਸਕਦੇ ਹੋ ਇਸ ਮੁੰਡੇ ਨਾਲ ਜਿਹੜਾ ਕੁਝ ਹੋਇਆ ਤੁਹਾਡੇ ਨਾਲ ਵੀ ਨਾ ਹੋਵੇ। ਬਹੁਤ ਬਹੁਤ ਧੰਨਵਾਦ। ਕੋਈ ਨਾ ਤੇਰਾ ਹੱਲ ਕਰਕੇ ਜਾਵਾਂਗੇ।
ਮੈਂ ਤਾਂ ਆਪਦੇ ਦੋਸਤਾਂ ਨੂੰ ਵੀ ਦੱਸ ਬੈਠਾ ਸੀ ਵੀ ਅੱਜ ਤੁਹਾਡੀ ਭਰਜਾਈ ਨੂੰ ਮਿਲਣ ਚੱਲਿਆ, ਵੀ ਅੱਜ ਤੁਹਾਡੀ ਭਰਜਾਈ ਨੂੰ ਮਿਲਣ ਚੱਲਿਆ।
ਕੀ ਦੱਸ ਬੇਟਾ ਜੀ? ਤੇ ਉਹਨੂੰ ਲੈ ਕੇ ਆਉਂਗਾ ਹੈਂ।
ਹਾਂ, ਸਮਾਨ ਸਮੂਨ ਵਿੱਚੋਂ ਉਹਨਾਂ ਨੇ ਵੀ ਖਵਾਇਆ ਸੀਗਾ।
ਹੂੰ।
ਹੁਣ ਮੈਂ ਆਹ ਖੜ੍ਹੇ ਆ ਤੇ ਕੀ ਦੱਸੂ ਵੀ ਮੈਂ ਤਾਂ ਫੋਨ ਹੀ ਨਹੀਂ ਚੱਕਿਆ ਉਹਨੇ।
ਤੇਰਾ ਕੋਈ ਨਾ ਹੱਲ ਕਰਕੇ ਜਾਵਾਂਗੇ। ਤੈਨੂੰ ਦਿੱਲੀੋਂ ਆਪਾਂ ਸਿੱਧਾ ਬਠਿੰਡੇ ਭੇਜਾਂਗੇ, ਤੁਹਾਨੂੰ ਟ੍ਰੇਨ ਚੜਾਵਾਂਗੇ, ਟਿਕਟ ਵੀ ਲੈ ਕੇ ਦੇਵਾਂਗੇ, ਤੁਸੀਂ ਉਹ ਟੈਨਸ਼ਨ ਨਾ ਲਓ। ਉਸ ਕੁੜੀ ਦਾ ਆਪਾਂ ਪਤਾ ਵੀ ਕਰਦੇ ਹਾਂ ਵੀ ਕਿੱਥੇ ਆ ਕਿੱਥੇ ਨਹੀਂ। ਠੀਕ ਹੈ, ਤੁਸੀਂ ਬੈਠੋ ਕੋਈ ਨਾ।
ਧੰਨਵਾਦ ਜੀ।
ਦੋਸਤੋ, ਤੁਸੀਂ ਦੇਖ ਸਕਦੇ ਹੋ, ਕਹਿੰਦੇ ਹੁੰਦੇ ਲਾਲਚ ਬੁਰੀ ਬਲਾ ਹੁੰਦੀ ਹੈ, ਤਾਂ ਇਹੋ ਜਿਹੇ ਚੱਕਰਾਂ ਦੇ ਵਿੱਚ ਨਾ ਪਿਆ ਕਰੋ, ਕੁੜੀਆਂ ਦੇ ਚੱਕਰਾਂ ਦੇ ਵਿੱਚ ਨਾ ਪਿਆ ਕਰੋ। ਇਹਨਾਂ ਨੇ ਤਾਂ ਯਾਰ ਮਿਰਜ਼ੇ ਵਰਗਿਆਂ ਨੂੰ ਨਹੀਂ ਬਖਸ਼ਿਆ ਤੇ ਤੁਸੀਂ ਚੀਜ਼ ਹੀ ਕੀ ਹੋ? ਆਪਣੇ ਦਿੱਲੀ ਦੀ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਬਣੀ ਨਹੀਂ ਆਪਣੇ ਪੰਜਾਬ ਦੀ, ਤਾਂ ਤੁਸੀਂ ਉੱਥੋਂ ਦੀਆਂ ਕੁੜੀਆਂ ਲਿਆਉਣ ਨੂੰ ਫਿਰਦੇ ਹੋ, ਉਹਨਾਂ ਦੀ ਕੁੜੀਆਂ ਨਾਲ ਗੱਲਬਾਤ ਕਰਨਾ ਚਾਹੁੰਦੇ ਹੋ। ਕਿੱਥੇ ਹੋ ਸਕਦਾ ਇਹੋ ਜਿਹਾ ਕੁਛ?
ਇਹ ਹੁਣ ਬਠਿੰਡੇ ਦਾ ਮੁੰਡਾ ਹੈਗਾ ਜਿਹਨੂੰ ਦਿੱਲੀ ਦੀ ਕੁੜੀ ਨਾਲ ਪਿਆਰ ਹੋਇਆ, ਇੰਸਟਾਗ੍ਰਾਮ ਤੇ ਪਿਆਰ ਹੋਇਆ। ਬਾਅਦ ਵਿੱਚ ਇਹ ਉਹਨੂੰ ਜਾ ਕੇ ਮਿਲਣਾ ਸੀਗਾ। ਗੱਲਬਾਤ ਇਹਨਾਂ ਦੀ ਚੱਲਦੀ ਸੀ ਇੰਸਟਾਗ੍ਰਾਮ ਦੇ ਉੱਤੇ, ਪਰ ਤੁਸੀਂ ਦੇਖ ਸਕਦੇ ਹੋ ਦੋਸਤੋ ਇਸ ਨਾਲ ਕੀ ਹੋਇਆ, ਧੱਕਾ ਹੋਇਆ। ਇਹ ਮੁੰਡਾ ਹੁਣ 4-5 ਘੰਟੇ ਹੋ ਗਏ ਨੇ ਹੋਟਲ ਤੇ ਖੜੇ ਨੂੰ ਤੇ ਅਜੇ ਤੱਕ ਕੁੜੀ ਆਈ ਨਹੀਂ। ਅਸੀਂ ਕੁੜੀ ਬਾਰੇ ਪਤਾ ਕਰਾਂਗੇ ਵੀ ਕੌਣ ਸੀ ਕੌਣ ਨਹੀਂ ਸੀਗੀ। ਜੇ ਉਹ ਕੁੜੀ ਸਾਨੂੰ ਮਿਲਦੀ ਹੈ ਤਾਂ ਉਹਦੇ ਨਾਲ ਵੀ ਗੱਲਬਾਤ ਕਰਾਂਗੇ ਵੀ ਇਹਦੇ ਨਾਲ ਇਦਾਂ ਕਿਉਂ ਕੀਤਾ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਵਾਸਤੇ ਹੁੰਦੀ ਹੈ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।